ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਇਹ ਕੰਮਾਂ ਦੀ ਗੱਲ ਕਰਦੀ ਆ। ਅਸੀਂ ਧਰਮਾਂ ਦੇ ਨਾਂ ਤੇ ਜਾਂ ਨਫ਼ਰਤ ਦੇ ਨਾਂ ਤੇ ਜਾਂ ਸਮਾਜ ਨੂੰ ਵੰਡਣ ਦੇ ਨਾਂ ਤੇ ਕਦੇ ਵੋਟ ਨਹੀਂ ਮੰਗਦੇ। ਅਸੀਂ ਕਹਿੰਦੇ ਆ ਕਿ ਆਓ ਆਪਾਂ ਵਧੀਆ ਸਕੂਲ ਬਣਾਈਏ, ਜਿੱਥੇ ਆਪਣੀ ਅਗਲੀ ਪੀੜ੍ਹੀ ਪੜ੍ਹ ਕੇ ਇਸ ਤਰ੍ਹਾਂ ਦਾ ਐਜੂਕੇਸ਼ਨ ਸਿਸਟਮ ਹੋਵੇ ਕਿ ਉਹ ਪੜ੍ਹ ਕੇ ਬਹੁਤ ਚੰਗੇ ਇਨਸਾਨ ਬਣਨ, ਵੱਡੇ ਅਹੁਦਿਆਂ ਤੇ ਜਾਣ, ਦੁਨੀਆ ਸਲਾਮ ਕਰੇ ਉਹਨਾਂ ਨੂੰ। ਅਸੀਂ ਚਾਹੁੰਦੇ ਹਾਂ ਚੰਗੇ ਹਸਪਤਾਲ ਬਣਨ, ਜਿੱਥੇ ਸਾਡੇ ਬਜ਼ੁਰਗਾਂ ਦਾ ਜਾਂ ਜੋ ਵੀ ਕੋਈ ਬਿਮਾਰ ਹੁੰਦਾ, ਉਹਦਾ ਇਸ ਤਰ੍ਹਾਂ ਦਾ ਇਲਾਜ ਹੋਵੇ ਕਿ ਉਹਨੂੰ ਇਹ ਲੱਗੇ ਕਿ ਦੁਨੀਆ ਦੇ ਸਭ ਤੋਂ ਬੈਸਟ ਕੇਅਰਿੰਗ ਹਸਪੀਟਲ ਮੇਰੇ ਕੋਲੇ ਨੇ, ਮੇਰੇ ਆਪਣੇ ਸੂਬੇ 'ਚ ਨੇ, ਮੇਰੇ ਕੋਲੇ ਸਭ ਤੋਂ ਵਧੀਆ ਡਾਕਟਰ ਨੇ। ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੋਵੇ ਕਿ ਦੁਨੀਆ ਦੇਖਣ ਆਵੇ। ਅਸੀਂ ਚਾਹੁੰਦੇ ਹਾਂ ਕਿ ਰੋਜ਼ਗਾਰ ਇਸ ਤਰ੍ਹਾਂ ਦਾ ਪੈਦਾ ਹੋਵੇ ਕਿ ਕਿਸੇ ਘਰ ਦੇ ਵਿੱਚ ਕੋਈ ਬੇਰੁਜ਼ਗਾਰੀ ਜਿਹੜੀ ਹੈ ਉਹ ਚੁੱਲ੍ਹੇ ਦੀ ਅੱਗ ਨਾ ਬੁਝਾ ਸਕੇ। ਅਸੀਂ ਚਾਹੁੰਦੇ ਹਾਂ ਕਿ ਬਿਜਲੀ, ਪਾਣੀ, ਇਹ ਸਾਡੀਆਂ ਮੁੱਢਲੀਆਂ ਸਹੂਲਤਾਂ ਨੇ। ਹਜੇ ਤੱਕ ਆਜ਼ਾਦੀ ਤੋਂ ਬਾਅਦ, ਹਜੇ ਤੱਕ 47 ਦੇ ਆਜ਼ਾਦ ਹੋਏ ਆ, 50 ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਲਾਗੂ ਹੋਣ ਤੋਂ 75 ਸਾਲ ਹੋ ਗਏ, ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਇਹਨਾਂ ਨੇ ਪਹੁੰਚਾਇਆ। ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਐਂ ਵਾਰੀ ਕਿਵੇਂ ਆ ਜਾਊਗੀ? ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ, 10-10 ਸਾਲ ਇਕੱਠੇ ਵੀ ਲਾਏ ਆ ਤੁਸੀਂ, ਕੀ ਕਰਤਾ ਉਹਦੇ ਚ? ਹਾਂ, ਵਾਰੀ ਜੇਲ੍ਹ ਦੀ ਆ ਸਕਦੀ ਹੈ, ਉਹ ਹੈਗੀ ਹੈ, ਡਿਊ ਪਈ ਹੈ। ਕੋਈ ਧਮਕੀ ਨਹੀਂ ਹੈਗੀ, ਇਹ ਕਾਨੂੰਨ ਮੁਤਾਬਕ ਚੱਲੂ ਕੰਮ। ਜਿਹਦੀ ਵਾਰੀ ਆਉਂਦੀ ਜਾਊਗੀ, ਆਪਣੀ ਵਾਰੀ ਲਾਈ ਜਾਵੇ। ਉਹ ਕਿਤੇ ਨਾਭੇ ਲਾ ਲੇ ਜਾਂ ਕਿਤੇ ਕੋਈ ਬੜੈਲ ਲਾ ਲੂਗਾ, ਕੋਈ ਇੱਥੇ ਕਪੂਰਥਲੇ ਲਾ ਲੂਗਾ, ਬੜਾ ਕੁਝ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ, ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ, ਕਦੇ ਕਿਧਰੇ ਕਦੇ ਕਿਧਰੇ। ਮੈਨੂੰ ਤਾਂ ਕਈਆਂ ਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ ਇਹ। ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ। ਭਾਈ ਕਿਤੇ ਹੈ, ਆਪ ਕਿਤੇ ਹੈ, ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਹੈ, ਥੱਲੇ ਵਾਲੀ ਤੇ ਹੋਰ ਹੈ। ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ, ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ 'ਚ ਹੋ ਜਾਣਗੇ। ਉਹ ਵੀ ਦੱਸੋ, ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ, ਬੜੇ ਸਮਾਜ ਨੂੰ ਵੰਡਣ ਵਾਲੇ ਬਿਆਨ ਦੇ ਰਹੇ ਆ।
ਸਾਨੂੰ ਸਕੂਲ ਚਾਹੀਦੇ ਆ, ਹਸਪਤਾਲ ਚਾਹੀਦੇ ਆ, ਸਾਨੂੰ ਵਧੀਆ ਸੜਕਾਂ ਚਾਹੀਦੀਆਂ, ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ, ਸਾਨੂੰ ਰੋਜ਼ਗਾਰ ਚਾਹੀਦੇ ਹੈ। 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਭਰਾ, ਤੁਹਾਡਾ ਵੱਡਾ ਭਰਾ ਮੰਨ ਲਓ ਜਿਹੜਾ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ। ਖੇਤਾਂ ਵਾਲੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਕੋਈ ਘਾਟ ਤਾਂ ਨਹੀਂ ਹੈਗੀ ਨਾ? ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਜਿਹੜੀ ਘਰਾਂ ਵਾਲੀ ਬਿਜਲੀ ਹੈ, 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ। ਅੱਜ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ। ਝਾਰਖੰਡ ਦੇ ਵਿੱਚ ਪਚਵਾੜਾ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ। ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27-27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ। ਹੁਣ ਉਹ ਖਬਰਾਂ ਨਹੀਂ ਆਉਂਦੀਆਂ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ ਇੱਕ ਦਿਨ ਕਾ ਕੋਇਲਾ ਬਚਾ, 2 ਦਿਨ ਕਾ ਕੋਲਾ ਬਚਾ। ਉਹ ਖਬਰਾਂ ਨਹੀਂ ਆਉਂਦੀਆਂ ਹੁਣ। ਇਹ ਨੀਤਾਂ ਨੂੰ ਮੁਰਾਦਾਂ ਹੈ, ਨੀਤਾਂ ਮਾੜੀਆਂ ਇਹਨਾਂ ਦੀਆਂ, ਇਹ ਨੀਤਾਂ ਨੂੰ ਮੁਰਾਦਾਂ ਹੈ। ਸੋ ਵੀਰੋ, ਇਹ 10 ਸਾਲ ਪਹਿਲਾਂ ਇਹਨਾਂ ਨੇ, ਅਕਾਲੀ ਦਲ ਨੇ ਇਕੱਠੇ ਲਾਏ, ਪੰਜ ਪੰਜ ਦੀਆਂ ਵਾਰੀਆਂ ਬੰਨੀਆਂ ਕੈਪਟਨ ਨੇ। ਜੇ ਆਪਾਂ ਪਿਛਲੇ 20 ਸਾਲ ਦੀ ਸੋਚ ਲਈਏ ਨਾ, 2002 ਤੋਂ 2007 ਕੈਪਟਨ, 7 ਤੋਂ 17 ਬਾਦਲ ਅਕਾਲੀ ਦਲ, 17 ਤੋਂ 22 ਫੇਰ ਕੈਪਟਨ, ਯਾਨੀ ਕਿ 23 ਸਾਲ, ਅੱਜ 25 ਹੋ ਗਈ, 23 ਸਾਲ ਬਾਅਦ ਅੱਜ ਫੇਰ ਕਹੀ ਜਾਂਦੇ ਨੇ ਸਾਡੀ ਵਾਰੀ ਆਊਗੀ। ਕਿਉਂ ਆਊਗੀ ਵੀ? ਇਹ ਕੋਈ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੱਢ ਲੈਣਾ? ਹੁਣ ਨਹੀਂ ਆਉਂਦੀ। ਆਊਗੀ ਵਾਰੀ ਇਹਨਾਂ ਦੀ? ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ? ਤੁਹਾਡੀ ਵਾਰੀ ਆਊਗੀ ਜੀ, ਕਹਿਤਾ ਉਹਨਾਂ ਨੂੰ। ਸੋ ਵੀਰੋ, ਇਹਨਾਂ ਨੂੰ ਅਸਲ 'ਚ ਪਤਾ ਹੀ ਨਹੀਂ ਸੀ, ਇਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਹਿਸਾਬ ਲੈਣ ਵੀ ਆ ਜਾਊਗਾ। ਇਹਨਾਂ ਨੂੰ ਤਾਂ ਆਪਸ 'ਚ ਨੂਰਾ ਕੁਸ਼ਤੀ ਖੇਡਦੇ ਸੀ, 5 ਸਾਲ ਮੈਂ, 5 ਸਾਲ ਤੂੰ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਪੰਜਾਬ ਨੂੰ ਲੁੱਟੀ ਜਾਂਦੇ ਆ। ਤੇ ਵੈਸੇ ਬਿਆਨ ਦੇਣ 'ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ। ਅਖਬਾਰ ਖਬੂਰ 'ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ 'ਚ ਇਹਨਾਂ ਦੀ ਤਾਂ, ਇਹ ਤਾਂ ਜੇ ਕਿਤੇ ਆਪਸ 'ਚ ਇੱਕ ਦੂਜੇ ਦੇ ਸਾਹਮਣੇ ਹੋ ਗਏ ਤਾਂ ਜੁੰਡਮ ਜੁੰਡੀ ਹੋ ਜਾਣਗੇ, ਤਾਂ ਥੱਪੜੋ ਥੱਪੜੀ ਹੋ ਜਾਣਗੇ। ਪਰ ਨਹੀਂ ਵੀਰੋ, ਇਹ ਇਕੱਠੇ ਰੋਟੀਆਂ ਖਾਂਦੇ ਆ, ਸਭ ਇਹ ਮਿਲੇ ਹੋਏ ਆ, ਸਭ ਰਲੇ ਹੋਏ ਆ।
ਜੀ, ਇਹੀ ਚੱਲਦਾ ਰਿਹਾ। ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ, ਅੱਜ ਕਿੱਥੇ ਲਿਆ ਕੇ ਮਾਰਿਆ। ਹਰ ਗੱਲ ਭਗਵੰਤ ਮਾਨ ਦੇ ਨਾਲ ਲਾ ਦਿਓ। ਹੜ੍ਹ ਆਏ, ਕਹਿੰਦੇ ਭਗਵੰਤ ਮਾਨ ਲੈ ਕੇ ਆਇਆ। ਲੈ, ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਹੈ, ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ। ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ। ਮੈਕਸੀਕੋ 'ਚ ਹੜ੍ਹ ਆਏ ਪਏ ਨੇ, ਉੱਤਰਾਖੰਡ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਰੋਕ ਲੈਂਦੇ। ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਆਪਦਾ ਰਾਜ ਬਣਾਇਆ, ਉੱਥੇ ਰੋਕ ਲੈਂਦੇ। ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ ਜਨਾਬ। ਆਪਾਂ ਪਰ ਸ਼ੁਰੂ ਕਰਤਾ, 20,000 ਰੁਪਇਆ 1 ਏਕੜ ਦਾ ਮੁਆਵਜ਼ਾ ਦੇਣ ਲੱਗੇ ਜੀ। 20,000 ਸਾਡੇ ਦੇਸ਼ 'ਚ ਕਦੇ ਮਿਲਿਆ ਨਹੀਂ। ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਵਾਂਗੇ। ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਆ। ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ, ਉਹ ਬੌਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦਿਆਂ ਮੂਹਰੇ, ਜਜ਼ਬੇ ਮੂਹਰੇ। ਸੋ ਇਸ ਕਰਕੇ ਇਹ ਤਾਂ ਹੜ੍ਹਾਂ 'ਚ ਵੀ ਰਾਜਨੀਤੀ ਕਰਦੇ ਰਹੇ ਆ। ਜੋਂਗਾ ਜਿਹਾ ਲੈ ਕੇ ਆ ਗਏ, ਫੋਟੋ ਖਿਚਾ ਕੇ ਚਲੇ ਗਏ। ਉਹ ਇੱਕ ਲੈ ਕੇ ਆਇਆ ਸੀ ਪ੍ਰਤਾਪ ਬਾਜਵਾ, ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਿਹਾ, ਤੇ ਉਹ ਪਾਣੀ 'ਚ ਵਾੜ ਲਿਆ, ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ। ਉਹ 'ਚ 12 ਬੰਦੇ ਬਹਿ ਸਕਦੇ, ਨੌ ਤਾਂ ਘਰੋਂ ਹੀ ਲੈ ਕੇ ਗਿਆ ਸੀ ਆਪਣੇ ਵੱਲੋਂ। ਇੱਕ ਫੋਟੋਗ੍ਰਾਫਰ, ਇੱਕ ਭਰਾ, ਇੱਕ ਛੋਟਾ ਭਰਾ, ਇੱਕ ਵੱਡਾ ਭਰਾ, ਪਤਾ ਨਹੀਂ ਕੌਣ ਕੌਣ, ਆਪਦੇ ਵਰਕਰ। 12 ਚੋਂ ਨੌ ਉਹ ਸੀ ਸਵਾਰੀਆਂ ਲੈ ਕੇ ਗਿਆ ਸੀ। ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿ ਜਿਹੜੇ ਬਾਕੀ ਰਹਿ ਗਏ ਤਿੰਨ, ਜਿਹੜੇ ਤਿੰਨ ਬਚਾ ਕੇ ਲਿਆਏ, ਲੈ ਮੈਂ ਪਾਸ ਬਣਾਉਣਾ, ਉਹਨਾਂ ਨੂੰ ਵਿਧਾਨ ਸਭਾ 'ਚ ਦਿਖਾ ਦੇ ਵੀ ਕਿੱਥੇ ਬਚਾ ਕੇ ਲਿਆਏ। ਫੋਟੋ ਖਿਚਾਈ, ਕਹਿੰਦਾ ਚਲੋ ਬਸ ਠੀਕ ਹੋ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ, ਚਲੋ ਬਸ ਬਹੁਤ। ਆ ਗਿਆ ਇਹਨਾਂ ਦਾ ਕੰਮ। ਬਸ ਉੱਥੇ ਹੀ ਸਾਰਾ ਕੁਝ ਆਪਣਿਆਂ ਕੋਲੇ। ਧੰਨਵਾਦ ਜੀ, ਧੰਨਵਾਦ। ਕੋਈ ਗੱਲ ਨਹੀਂ, ਮੈਂ ਲੈ ਲੂੰ, ਲੈ ਲੂੰ ਜੀ। ਦੇਖੋ, ਗੱਲ ਇਹ ਹੈ, ਤਰਨ ਤਾਰਨ ਵਾਲਿਓ, ਤੁਸੀਂ ਮਾਝੇ ਵਾਲੇ ਹੋ, ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ। ਮਾਝੇ ਨੇ ਸੰਕਟ ਵੀ, ਮੁਸ਼ਕਲਾਂ ਬਹੁਤ ਝੱਲੀਆਂ। ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਆ ਜਨਾਬ, ਘਰ ਘਰ ਪਰਚਾ, ਲੋਕ ਡਰਨ ਲਾਤੇ ਪਰਚਿਆਂ ਤੋਂ, ਕਈ ਪੀੜ੍ਹੀਆਂ ਡਰਦੀਆਂ ਨੇ ਪਰਚਿਆਂ ਤੋਂ। ਤੇ ਇਹ ਕੀ ਕਹਿੰਦੇ ਆ? ਇਹ ਕਹਿੰਦੇ ਸਭ ਤੋਂ ਵੱਧ ਸਮਗਲਰ ਤੇ ਗੈਂਗਸਟਰ ਇੱਥੇ ਹੀ ਨੇ। ਲੈ ਦੱਸੋ, ਆਹ ਬਦਨਾਮ ਕਰਕੇ ਜਾਂਦੇ ਆ ਇਸ ਇਲਾਕੇ ਨੂੰ। ਉਹ ਜਨਾਬ ਜੀ, ਜੇ ਤੁਸੀਂ ਸਕੂਲ ਨਹੀਂ ਬਣਾਓਗੇ, ਕਾਲਜ ਨਹੀਂ ਬਣਾਓਗੇ, ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ, ਕੋਈ ਫੈਕਟਰੀ ਲੈ ਕੇ ਆਓਗੇ, ਫਿਰ ਲੋਕ ਕਰਨਗੇ ਕੀ? ਰੋਟੀ ਤਾਂ ਖਾਣੀ ਹੈ। ਲੋਕ ਜਾਣਗੇ ਕਿੱਧਰ ਨੂੰ? ਸਾਡੇ ਬੱਚੇ ਫਿਰ ਭਟਕ ਜਾਂਦੇ ਨੇ, ਗਲਤ ਸੰਗਤ 'ਚ ਪੈ ਜਾਂਦੇ ਨੇ। ਤੁਸੀਂ ਕੰਮ ਤੇ ਲਾ ਦਿਓ। ਤੁਸੀਂ ਮੈਨੂੰ ਦੱਸੋ, ਤੁਸੀਂ ਦੱਸੋ, ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੇ ਕੋਈ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ 'ਚ ਕੋਈ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ?
ਨਾ, ਹੋ ਹੀ ਨਹੀਂ ਸਕਦਾ। ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇ ਉਹ ਕੰਮ ਤੋਂ ਆਊਗਾ, ਆ ਕੇ ਬੱਚਿਆਂ ਨਾਲ, ਪਰਿਵਾਰ ਨਾਲ ਖੇਡ ਕੇ, ਨਹਾ ਕੇ, ਰੋਟੀ ਖਾ ਕੇ ਸੌਂ ਜਾਊਗਾ, ਸਵੇਰੇ ਫੇਰ ਕੰਮ ਤੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ, ਆਪਦੇ ਤਾਂ ਪਾ ਲਏ ਮਹਿਲ ਪਹਾੜਾਂ 'ਚ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲਈਆਂ। ਪੰਜਾਬ ਨੂੰ ਐਂ ਛੱਡਤਾ ਲਾਵਾਰਸ। ਪੰਜਾਬ ਨੂੰ ਤਾਂ ਆਟਾ ਦਾਲ ਸਕੀਮ 'ਚ ਹੀ ਲਈ ਫਿਰਦੇ ਆ, ਬਸ ਇੱਥੇ ਹੀ ਫਿਰਦੇ ਰਹੋ, ਇੱਥੇ ਹੀ ਫਿਰਦੇ ਰਹੋ। ਸੋ ਇਸ ਕਰਕੇ ਵੀਰੋ, ਆਪਾਂ ਬਦਲਣਾ ਹੈ ਸਿਸਟਮ। ਦੇਖੋ, ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ, ਨਾ ਕਾਂਗਰਸ ਦੀ, ਨਾ ਅਕਾਲੀ ਦਲ ਦੀ, ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਹ ਇਸ ਸੀਟ ਨਾਲ, ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵਾਧਾ ਘਾਟਾ ਹੁੰਦਾ ਹੈ। ਪਰ ਹਾਂ, ਇੰਨਾ ਕੁ ਹੈ, ਤੁਹਾਡੇ ਇਲਾਕੇ ਦਾ ਇੱਕ ਅਹਿਸਾਨ ਸਾਡੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ, ਤਰਨਤਾਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ। ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ। ਮੰਗ ਪੱਤਰ ਤੁਹਾਡੇ ਹੋਣਗੇ, ਤੁਹਾਡਾ ਪੁਲ ਇਹ ਹੋਊਗਾ, ਮੰਗ ਪੱਤਰ ਮੇਰੇ ਕੋਲੇ ਆਉਣਗੇ, ਦਸਤਖਤ ਮੇਰੇ ਹੋਣਗੇ, ਇਹ ਮੈਂ ਤੁਹਾਨੂੰ ਕਹਿ ਦਿੰਦਾ ਬਸ। ਬਣਾਓ ਸੜਕਾਂ, ਬਣਾਓ ਸਕੂਲ, ਬਣਾਓ ਫੈਕਟਰੀਆਂ ਲਿਆਵਾਂਗੇ, ਬਣਾਓ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ। ਆਪਾਂ ਨੂੰ ਹੁਣ ਲੋੜ ਅਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। Thank you very much, ਧੰਨਵਾਦ। ਜਨਮ ਦਿਨ ਦੇਖੋ, ਪਤਾ ਕੀ ਹੈ, ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ, ਵਸਦਾ, ਖੇਡਦਾ, ਛਿੰਝਾਂ, ਕੁਸ਼ਤੀਆਂ, ਭੰਗੜਿਆਂ, ਕਬੱਡੀਆਂ 'ਚ ਦੇਖਾਂਗੇ। ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ, ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾਈ ਗਏ ਨੇ, ਬਾਹਰਲੇ ਮੁਲਕਾਂ 'ਚ ਜਾ ਕੇ ਮਨਾਉਂਦੇ ਆਪਦੇ ਤਾਂ, ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ। ਦੇਖੋ, ਦੋ ਹੀ ਤਰੀਕੇ ਨੇ, ਜਾਂ ਬਾਹਰ ਚਲੇ ਜਾਣ ਜਾਂ ਅੰਦਰ। ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਿਹਾ, ਕਹਿੰਦੇ ਜੀ ਆਹ ਗੱਲ ਕਹਿ ਦਿਓ। ਮੈਂ ਕੀ? ਕਹਿੰਦਾ ਕਾਂਗਰਸ ਇੰਨੀ ਨਹਿਸ ਹੈ, ਇਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ, ਕਹਿੰਦਾ ਜੇ ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ 'ਚ ਦਰਖਤ ਸੁੱਕ ਜਾਂਦਾ ਹੈ ਜੀ। ਆਪਾਂ ਤਾਂ ਫੇਰ ਬੰਦੇ ਆ ਯਾਰ, ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮਾੜਾ ਹੈ। ਜੇਲ੍ਹਾਂ ਤਾਂ ਚਲੋ ਹੈਗੇ ਆ, ਮੈਨੂੰ ਇਹ ਲੱਗਦਾ ਜਿਹੜੇ ਹਿਸਾਬ ਤੇ ਇਹ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ, ਜਿਸ ਹਿਸਾਬ ਤੇ ਬਿਆਨ ਬੂਨ ਆਈ ਜਾਂਦੇ ਆ, ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲ੍ਹਣੇ ਪੈਣਗੇ ਕਈ, ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ। ਉਹ ਕਹਿਣਗੇ ਤੁਸੀਂ ਕੀਤੇ ਭਾਈ ਪਾਗਲ, ਆਪਦੇ ਆਪ ਦੇ ਘਰੇ ਰੱਖੋ।
ਇੱਥੇ ਰੱਖਣੇ ਪੈਣੇ ਆ ਇਹ ਆਪਾਂ ਨੂੰ, ਕਿਉਂਕਿ ਕਮਲੇ ਹੋਏ ਪਏ ਨੇ, ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਆਪਸ ਚ ਲੜ ਪੈਂਦੇ ਨੇ ਸਟੇਜਾਂ ਤੇ। ਇਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ, ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਹੈ, ਆਪਣੇ ਪਰਿਵਾਰ ਵਾਸਤੇ ਹੈ। ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨਦੇ ਹਾਂ ਅਸੀਂ। ਸਾਡੇ 3 ਕਰੋੜ, 3.5 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਹੈ। ਆ ਪਰਸੋਂ ਨੂੰ ਪਤਾ ਲੱਗ ਜਾਊਗਾ ਕਿੰਨਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ। ਝਾੜੂ ਦਾ ਚੋਣ ਨਿਸ਼ਾਨ ਹੈ ਔਰ ਆਪਣਾ ਹੈ। ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ? ਅਸੀਂ ਤਾਂ ਆਪਦੇ ਆਪਦੇ, ਮਨੀਸ਼ ਸਿਸੋਦੀਆ ਜੀ ਪੱਤਰਕਾਰ ਸੀ, ਬੜਾ ਵਧੀਆ ਕੰਮ ਚੱਲਦਾ ਸੀ। ਅਰਵਿੰਦ ਕੇਜਰੀਵਾਲ IRS ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ, ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ। ਮੈਂ ਕਲਾਕਾਰ ਸੀ, ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ, ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ। ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ? ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਜੀ ਇਹ ਕੋਈ। ਅੱਛਾ, ਜੇ ਆਮ ਬੰਦੇ ਨੂੰ ਟਿਕਟ ਦੇ ਦਈਏ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਜਮੂਰੇ ਨੇ, ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ। ਜੇ ਕਿਸੇ ਨੇ ਦਸਾਂ ਨਹੁੰਆਂ ਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ, ਟੈਕਸ ਭਰਦਾ ਹੋਵੇ, ਫਿਰ ਕਹਿੰਦੇ ਇਹ ਤਾਂ ਅਮੀਰਾਂ ਦੀ ਪਾਰਟੀ ਬਣ ਗਈ, ਤਾਂ ਵੱਡਿਆਂ ਨੂੰ ਦਿੱਤਾ। ਸਾਨੂੰ ਕਿਸੇ ਪਾਸੇ ਤਾਂ ਜਿਉਂ ਲੈਣ ਦਿਓ। ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆ, ਔਰ ਐਡੀਆਂ ਗੱਡੀਆਂ ਜਹਾਜ਼ਾਂ ਜਿਹੜੀਆਂ ਤੁਸੀਂ ਲਈ ਫਿਰਦੇ ਹੋ, ਕਿੱਥੋਂ ਆਈਆਂ ਨੇ? ਕਰਾਂਗੇ, ਹਿਸਾਬ ਕਰਾਂਗੇ, ਤੁਸੀਂ ਮੇਰੇ ਤੇ ਛੱਡ ਦਿਓ ਬਸ। ਇਹ ਉਹ ਥੱਲੇ ਵਾਲਾ ਕੰਮ ਤੁਸੀਂ ਸਾਂਭ ਲਓ ਵੀ ਰੋਡ ਸ਼ੋਅ ਕਿੱਥੋਂ ਜਾਊਗਾ, ਕਿੱਧਰ ਨੂੰ ਜਾਣਾ ਹੈ, ਪੋਸਟਰ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ, ਬੂਥ ਤੇ ਕੌਣ ਬੈਠੂਗਾ, ਅੰਦਰ ਏਜੰਟ ਕੌਣ ਜਾਊਗਾ, ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ, ਬਸਤੇ ਫੜਾਉਣੇ ਨੇ, ਇਹ ਕੰਮ ਤੁਸੀਂ ਸਾਂਭ ਲਓ। ਧਾਹਾਂ ਵਾਲੇ ਦੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਇਹਨਾਂ ਨੂੰ। ਇਹ ਪੈਸੇ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਗੁੰਡਾਗਰਦੀ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਸੱਚ ਤੇ ਇਮਾਨਦਾਰੀ ਸਾਥੋਂ ਵੱਡੇ ਨਹੀਂ ਹੋ ਸਕਦੇ। ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਐਸੇ ਧਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ, ਫਿਰ ਮਾਲਵੇ 'ਚ ਗਏ। ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ। ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਿਵਰਤਨ ਜਬਰੀ ਕਰਾ ਰਿਹਾ। ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ 'ਚ। ਅਸੀਂ ਤਾਂ ਉਹ ਬੰਦੇ ਆ, ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ। ਤੁਹਾਨੂੰ ਆਹ ਚਾਹੀਦਾ ਜਾਂ ਆਹ ਚਾਹੀਦਾ? ਲੈ ਹੱਦ ਹੈ ਯਾਰ। ਉਹ ਸਾਨੂੰ ਭਾਈ ਵਿਕਾਸ ਚਾਹੀਦਾ ਹੈ।
ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਊ ਮਹਿਕਮਾ ਇਹ ਨਹੀਂ ਚਾਹੀਦਾ। ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ। ਸਾਰੇ ਸਾਡੀਆਂ ਰਾਮਨੌਮੀਆਂ ਸਾਂਝੀਆਂ, ਸਾਡੇ ਗੁਰਪੁਰਬ ਸਾਂਝੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਬਾਲਮੀਕ ਜਯੰਤੀਆਂ ਸਾਂਝੀਆਂ, ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ, ਸਾਡੀਆਂ ਈਦਾਂ ਸ਼ਬਰੀਦਾਂ ਸਾਂਝੀਆਂ, ਤੇ ਸਾਨੂੰ ਵੰਡਣਗੇ ਇਹ? ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ। ਪਰ ਮੈਂ ਆ ਰਾਜੇ ਵੜਿੰਗ ਹੋਰਾਂ ਨੂੰ, ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਇਹ ਕੋਸ਼ਿਸ਼ ਨਾ ਕਰਿਓ। ਬਹੁਤ ਬਹੁਤ ਦਿਨ ਦੇਖ ਲਏ, ਆਹ ਇਲਾਕੇ ਨੇ ਤਾਂ ਬਹੁਤ ਹੀ ਦੇਖ ਲਏ, ਬੜੇ ਬੜੇ ਦਿਨ ਦੇਖ ਲਏ ਕਿ ਜਦੋਂ 2 ਵਜੇ 3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ। ਬਹੁਤ ਦਿਨ ਦੇਖ ਲਏ।
ਖੈਰਾ ਦੀ ਵੀਡੀਓ ਜ਼ਰੂਰ ਲਾਓ, ਉਹਨਾਂ ਨੇ ਮੇਰੀ ਕਲਿੱਪ ਵਾਲੀ ਇੰਨੀ ਮਸ਼ਹੂਰ ਕੀਤੀ ਸੀ, ਮੈਂ ਤੁਹਾਨੂੰ ਉੱਥੇ ਗੱਟੀ ਹਾਂ, ਗੱਟੀ
ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਭ ਅਰੇ ਗਰੇ ਨੱਥੂ ਖੈਰੇ ਸਭ ਅੰਦਰ ਚਲੇ ਜਾਣਗੇ। ਉਹ ਤਾਂ ਆਪ ਹੀ ਭੱਜਿਆ ਫਿਰਦਾ, ਕਹਿੰਦਾ ਮੈਨੂੰ ਫੜਨਗੇ, ਲੈ ਦੱਸੋ। ਸੋ ਇਹਨਾਂ ਦੇ ਦਿਲ 'ਚ ਚੋਰ ਹੈ, ਦਿਲ 'ਚ ਚੋਰ ਹੈ, ਇਹਨਾਂ ਨੂੰ ਡਰ ਹੈ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ, ਜਾਂ ਭੱਜਿਆ ਹੋਵੇ ਪੁਲਿਸ ਤੋਂ, ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਘੇ ਨਾ ਸੜਕ ਤੋਂ, ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ। ਸੋ ਇਹ ਆਪਦੇ ਡਰ ਨਾਲ ਹੀ ਕਈ ਵਾਰੀ ਕੰਧ ਜਿਹੜੀ ਆ ਆਪਦੇ ਭਾਰ ਨਾਲ ਡਿੱਗ ਪੈਂਦੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ, ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ। ਆ ਇਹਨਾਂ ਦੀ ਸਫਾਈ ਕਰ ਦੋ, ਮੁੜ ਕੇ ਇਹ ਆਪਸ ਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ, ਫਿਰ ਇਹ ਛੱਡ ਦੇਣਗੇ, ਫਿਰ ਇਹ ਛੱਡ ਦੇਣਗੇ ਕੰਮ, ਛੱਡੋ ਪਰੇ ਯਾਰ, ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਾਰਨ ਵਾਲਿਆਂ ਨੇ, ਦੇਖ ਲੋ ਕਿਹੋ ਜਿਹਾ ਫਤਵਾ ਦੇਤਾ, ਉਹ ਤਾਂ ਯਾਰ ਆਮ ਆਦਮੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਗਏ, ਚਲੋ ਛੱਡੋ, ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ, ਫਿਰ ਇਹ ਪੈਸੇ ਲਾਉਣੋਂ ਵੀ ਹਟ ਜਾਣਗੇ। ਤੁਸੀਂ ਮੈਨੂੰ ਦੱਸੋ, ਕਾਂਗਰਸ ਨੇ ਕੋਈ ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ? ਕਦੇ ਕੋਈ ਪਾਰਲੀਮੈਂਟ ਚ ਆਉਂਦੇ, ਉੱਥੇ ਵਿਧਾਨ ਸਭਾ 'ਚ ਆਪ ਬੋਲ ਕੇ ਨਿਕਲ ਜਾਂਦੇ ਆ। ਮੈਂ ਜਿੰਦਾ ਲੈ ਗਿਆ ਸੀ ਕੁੰਜ, ਮੈਂ ਸਪੀਕਰ ਸਾਹਿਬ ਨੂੰ ਦੇ ਤੇ ਮੈਂ ਕਿਹਾ ਜੀ ਅੰਦਰੋਂ ਜਿੰਦਾ ਲਾਓ, ਇਹ ਆਪ ਬੋਲ ਕੇ ਚਲੇ ਜਾਂਦੇ ਆ, ਸਾਨੂੰ ਵੀ ਸੁਣੋ। ਇਹਨਾਂ ਨੂੰ ਕਹੋ ਵੀ ਇੱਥੇ ਖੜੋ ਖੜੋ ਬੈਠੋ। ਕਿੱਕਲੀਆਂ ਤਾਂ ਇਹਨਾਂ ਦੀਆਂ ਪੈ ਗਈਆਂ ਹੁਣ, ਕਿੱਕਲੀਆਂ ਕਾਹਦੀਆਂ ਸੁਣਾ ਦਈਏ। ਹੁਣ ਤਾਂ ਕਿੱਕਲੀ ਕਲੀਰ ਦੀ, ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈ ਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਮੈਂ ਫੜਾ ਦਿਓ, ਫੜਾ ਦਿਓ। ਸੋ ਵੀਰੋ, ਆਹ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ, ਦੇਖੋ ਪਤਾ ਕੀ ਹੈ, ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ, ਕਹਿੰਦੇ ਜੀ ਅੱਜ ਤਾਂ ਫਿਰ ਘਰੇ ਹੋਵੋਗੇ। ਮੈਂ ਕਿਹਾ ਜੀ ਜਿਹੜੇ ਕੰਮ 'ਚ ਪੈ ਗਏ ਨਾ, ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ। ਉਹ ਤਾਂ ਇਹ ਮੈਂ ਕਿਹਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ, ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌਂ ਜਾਵਾਂਗੇ? ਅਸੀਂ ਲੋਕਾਂ ਦੇ ਨਾਲ ਆ, ਹਰ ਵਕਤ ਨਾਲ ਆ। ਕੋਈ ਦਿਨ ਹੋਵੇ, ਕੋਈ ਤਿਉਹਾਰ ਹੋਵੇ, ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ। ਸੋ ਅਸੀਂ ਅੱਜ ਇੱਥੇ ਆਏ ਆ, ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ, ਤੁਹਾਡੇ ਤੇ ਯਕੀਨ ਹੈ ਸਾਨੂੰ। ਬਾਕੀ ਆਪਾਂ ਲੜਨਾ ਨਹੀਂ, ਕੋਈ ਕਮੈਂਟਾਂ ਕਮੁੰਟਾਂ 'ਚ ਵੀ ਨਹੀਂ ਲੜਨਾ। ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ, ਕਹ ਧੰਨਵਾਦ ਜੀ, ਕਿ 14 ਤਰੀਕ ਨੂੰ ਦੇਖ ਲਾਂਗੇ, ਬਸ ਇੰਨਾ ਕਹਿ ਲਿਆ ਕਰੋ। ਕਾਹਨੂੰ ਲੜਨਾ ਆਪਾਂ? ਇਹ ਤਾਂ ਦੇਖੋ, ਇਹ ਤਾਂ ਲੜਨ ਨੂੰ ਫਿਰਦੇ ਆ, ਇਹ ਤਾਂ ਲੜਨ ਨੂੰ ਫਿਰਦੇ। ਪਤਾ ਕੀ ਹੈ, ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਢਹਿ ਜਾਣਾ। ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ, ਮੈਂ ਢਹਿ ਜਾਣਾ, ਹੁਣ ਮੈਂ ਹਾਰ ਜਾਣੀ ਹੈ ਛਿੰਝ, ਉਹ ਨਾ ਦੂਜੇ ਪਹਿਲਵਾਨ ਦੇ ਕੰਨ ਤੇ ਦੰਦੀ ਵੱਢਣ ਲੱਗ ਜਾਂਦਾ, ਕਦੇ ਉਹਨੂੰ ਉਹਦੇ ਊਈਂ ਘਰੂਟ ਮਾਰਨ ਲੱਗ ਜਾਂਦਾ। ਠੀਕ ਹੈ, ਇਹ ਤਾਂ ਘਰੂਟਾਂ ਘਰਾਟਾਂ ਤੇ ਆਏ ਹੋਏ ਆ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ। ਆਪਾਂ ਭੜਕਣਾ ਨਹੀਂ, ਬਿਲਕੁਲ ਸ਼ਾਂਤ ਰਹਿਣਾ। ਨੌਜਵਾਨ ਮੁੰਡੇ ਸਾਡੇ ਸਾਥੀ, ਸ਼ਾਂਤ ਰਹਿਣਾ, ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ। ਕਿਤੇ ਇੱਥੇ ਆਉਂਦੇ ਹੋਣ, ਜਾਂਦੇ ਹੋਣ, ਪਰਾਂ ਦੀ ਲੰਘ ਜਾਓ, ਮਤਲਬ ਮੱਥੇ ਲੱਗੇ ਮਾੜੇ ਆ ਯਾਰ। ਆ ਹੁਣ ਤੁਸੀਂ ਦੇਖਿਓ, ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਾਣ ਸਾਰ 11 ਤਰੀਕ ਨੂੰ ਨਹਾ ਧੋ ਕੇ ਵਾਹਿਗੁਰੂ ਦਾ ਨਾਮ ਲੈ ਕੇ ਜਾਣ ਸਾਰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਆ ਜਾਓ ਵਾਪਸ। ਹੋਰ ਇੱਧਰ ਉੱਧਰ ਵਾਲੇ ਚੋਣ ਨਿਸ਼ਾਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਐਡੇ ਨੈਸ਼ ਨੇ। ਹਾਂ, ਇਹ ਦੱਸ ਦਿਓ, ਮੈਂ ਨਾ ਕਿਤੇ ਕਿਤੇ ਮਾਵਾਂ ਭੈਣਾਂ ਨੂੰ ਵੀ ਦੱਸ ਦਿਓ, ਕਿਤੇ ਅੰਨ੍ਹੀਆਂ ਕਰਾ ਲਈਏ। ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ। ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ। 11 ਤਰੀਕ ਤੱਕ ਦੇਖੋ, ਆਪਾਂ ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ, ਓਨਾ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜਿੱਤ ਗਏ ਜਾਂ ਕੋਈ ਹੋਰ। ਦੇਖੋ, ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ, ਜਿਵੇਂ ਮਰਜ਼ੀ ਤੇ ਜਿਹੜੇ ਮਰਜ਼ੀ ਤਰੀਕੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਖੁੱਲ੍ਹ ਮਿਲੀ ਹੈ, ਉਹਦੇ ਮੁਤਾਬਕ ਉਹ ਕਰਨ ਪ੍ਰਚਾਰ, ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ। ਫਿਰ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜੂਗਾ, ਕਿਉਂਕਿ ਇੱਕੋ ਪਾਸੇ ਵਾਲੀਆਂ ਵੋਟਾਂ ਗਿਣਨੀਆਂ ਹੋਣਗੀਆਂ, ਦੂਜੇ ਪਾਸੇ ਤਾਂ ਹੋਣੀਆਂ ਹੀ ਨਹੀਂ। ਠੀਕ ਹੈ ਨਾ? ਸੋ ਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ, ਥੋੜਾ ਬਹੁਤ ਦੇਰ ਬਾਅਦ ਮੈਂ ਮਤਲਬ ਇਸ ਇਲਾਕੇ 'ਚ ਆਇਆ ਤੇ ਤੁਸੀਂ ਤਾਂ ਮੈਨੂੰ ਤਾਂ ਇਹ ਵੀ ਕਹਿ ਦਿੰਦੇ ਨੇ, ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ। ਮੈਂ ਕਿਹਾ ਨਹੀਂ ਯਾਰ, ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ। ਜੇ ਮੈਂ ਦੋ ਦਿਨ ਘਰੇ ਰਹਿ ਲਾਂ ਜਾਂ ਦੋ ਚਾਰ ਦਿਨ ਲੋਕਾਂ ਨੂੰ ਨਾ ਮਿਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਹਾਂ, ਕਿਉਂਕਿ ਲੋਕਾਂ ਨੂੰ ਮਿਲੇ ਬਿਨਾਂ ਸਾਡਾ ਸਰਦਾ ਹੀ ਨਹੀਂ। ਤੇ ਇਹ ਬਣਾਤੇ, ਇਹ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਅਕਾਲੀ, ਸੀਐਮ ਹਾਊਸ ਦੇ ਅੰਦਰੋਂ ਕੁੰਡੇ ਬੰਦ ਕਰ ਲਏ, ਕਹਿੰਦੇ ਪਬਲਿਕ ਨਾ ਆ ਜੇ, ਕੁੰਡੇ ਲਾ ਦਿਓ। ਅੰਦਰੋਂ ਲਾਤੇ, ਕੈਪਟਨ ਸਾਹਿਬ ਨੇ ਲਾ ਲਏ, ਬਾਦਲ ਸਾਹਿਬ ਨੇ ਲਾ ਲਏ, ਸੁਖਬੀਰ ਹੋਰੀ ਸਭ ਆਪਦੇ ਆਪਦੇ ਮਹਿਲਾਂ 'ਚ ਵੜ ਗਏ। ਤੇ 4.75 ਸਾਲ ਬਾਅਦ ਅਫਸਰ ਆਏ, ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ, ਲੋਕਾਂ ਕੋਲੇ ਜਾਣਾ ਪੈਣਾ। ਕਹਿੰਦੇ ਖੋਲੋ ਗੇਟ। ਫਿਰ ਗੇਟ ਖੋਲ ਲਿਆ, ਪਰ ਦਰਵਾਜ਼ਾ ਨਾ ਖੁੱਲੇ। ਉਹ ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਉਹ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਮੀਂਹ ਮੂੰਹ ਵੀ ਪਏ ਨੇ ਕਾਫੀ। ਕਹਿੰਦੇ ਨਹੀਂ, ਲੱਕੜ ਤਾਂ ਨਹੀਂ ਫੁੱਲੀ, ਥੱਲੇ ਬਿਲਡ ਹੈਗੀ ਹੈ ਜੀ, ਬਿੱਲ ਹੈ। ਕਹਿੰਦੇ ਵੀ ਖੁੱਲਦਾ ਕਿਉਂ ਨਹੀਂ? ਬਾਅਦ ਚ ਪਤਾ ਲੱਗਿਆ, ਕਿਸੇ ਅਫਸਰ ਨੇ ਬਾਹਰੋਂ ਦੱਸਿਆ, ਕਹਿੰਦਾ ਜੀ ਲੋਕ ਬਾਹਰੋਂ ਲਾ ਗਏ। ਉਹ ਕਹਿੰਦੇ ਅੰਦਰ ਹੀ ਰਹੋ ਹੁਣ ਤੁਸੀਂ। ਹੁਣ ਉੱਥੇ ਹੀ ਬੈਠੇ ਨੇ। ਤਾਂ ਇਹ ਆਪਣੇ ਨਾਲ ਹੱਥ ਮਿਲਾ ਕੇ ਬਾਅਦ ਚ ਸ਼ੈਂਪੂਆਂ ਨਾਲ ਹੱਥ ਧੋਣ ਵਾਲੇ ਦੀ ਖੁਰਕ ਨਾ ਪੈ ਜੇ ਓਏ ਕਿਤੇ। ਇਹ ਕਿੱਥੋਂ ਤੁਹਾਡੇ ਨਾਲ ਜੱਫੀਆਂ ਪਾਉਣਗੇ? ਇਹ ਕਿਤੇ ਇਹਨਾਂ ਨੇ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ, ਇਹ ਕਦੇ ਖੇਤ ਗਏ ਹੋਣ ਤਾਂ ਪਤਾ ਲੱਗੇ, ਇਹਨਾਂ ਨੇ ਕਦੇ ਖੇਤੀ ਕੀਤੀ ਹੋਵੇ, ਗਰੀਬੀਆਂ ਹੰਢਾਈਆਂ ਹੋਣ ਪਤਾ ਲੱਗੇ, ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ। ਇਹ ਕਦੇ ਤੜਕੀ ਟਿਫਨ 'ਚ ਦੋ ਪਰੌਂਠੇ ਵਿਚਾਲੇ ਅੰਬ ਦਾ ਅਚਾਰ ਪਾ ਕੇ ਸਕੂਲ ਗਏ ਹੋਣ, ਅੱਧੀ ਛੁੱਟੀ ਵੇਲੇ ਉਹ ਰੋਟੀਆਂ ਖਾਧੀਆਂ ਹੋਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪਲੇ ਨੇ, ਉੱਥੇ ਸਵੇਰੇ ਅੱਡ ਬ੍ਰੇਕਫਾਸਟ, ਦੁਪਹਿਰੇ ਅੱਡ ਬ੍ਰੇਕਫਾਸਟ, ਪੰਜਾਬੀ ਪੜ੍ਹੀ ਨਹੀਂ ਕਦੇ। ਮੈਂ ਤਾਂ ਇਹੀ ਪੁੱਛ ਰਿਹਾ, ਪੰਜਾਬੀ ਹੀ ਬੋਲ ਲਓ ਤੁਸੀਂ, ਪੰਜਾਬੀ ਨਹੀਂ ਆਉਂਦੀ, ਪੰਜਾਬੀ ਨਹੀਂ ਆਉਂਦੀ। ਪਾਣੀ, ਪਕਸ਼ੀ, ਝੋਨਾ, ਉਹ ਮੈਂ ਕਿਹਾ ਝੋਨਾ ਹੁੰਦਾ ਹੈ। ਭਗਵੰਤ ਮਾਨ, ਉਹ ਮੈਂ ਕਿਹਾ ਭਗਵੰਤ ਮਾਨ ਹੁੰਦਾ ਹੈ। ਇਹ ਹੈ ਹੀ ਨਹੀਂ ਪੰਜਾਬ ਨਾਲ ਲਿੰਕ ਜੀ। ਇਹ ਤਾਂ ਪਹਾੜੀ ਨੇ ਪਹਾੜੀ। ਇਹ ਪਹਾੜਾਂ ਚੋਂ ਆਉਂਦੇ ਉੱਤਰ ਕੇ ਵੋਟਾਂ ਦੀ ਗੂੰਜ ਸੁਣ ਕੇ, ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ। ਗੁਰੂ ਕੇ ਲਾਡਲੀਆਂ ਫੌਜਾਂ ਖੜੀਆਂ ਪਿੱਛੇ, ਜਦੋਂ ਇਹ ਲਾਡਲੀਆਂ ਫੌਜਾਂ ਆ ਗਈਆਂ ਨਾਲ, ਬਸ ਫਿਰ ਤਾਂ ਘਾਲ। ਸਤਿਗੁਰਾਂ ਦੇ ਮਨ ਨੂੰ ਭਾਵੇ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਵੀਰੋ, ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ। ਬਹੁਤ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਤੁਹਾਡੇ ਤੋਂ ਇਹੋ ਜਿਹਾ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ, ਪੈਸੇ, ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ ਹੈ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ, ਕੱਲ ਨੂੰ, ਇੱਕ ਦਿਨ ਪਹਿਲਾਂ ਗਿਆ ਸੀ ਮੈਂ, ਕਿ ਜੀ ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਦਸੰਬਰ ਦੇ ਐਂਡ 'ਚ ਆਪਾਂ ਸਭਾ ਮਨਾਉਂਦੇ ਹਾਂ ਉੱਥੇ ਫਤਿਹਗੜ੍ਹ ਸਾਹਿਬ, ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ, ਸ਼ਰਧਾਂਜਲੀ ਦਿਓ ਪਾਰਲੀਮੈਂਟ ਚੋਂ। ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ। ਮੈਂ ਕਿਹਾ ਜੀ ਇਹੀ ਤਾਂ ਦੁੱਖ ਹੈ, ਪਹਿਲਾਂ ਕਿਉਂ ਨਹੀਂ ਦਿੱਤੀ ਸ਼ਰਧਾਂਜਲੀ? ਏਦੂੰ ਵੱਡੀ ਕੁਰਬਾਨੀ ਮਿਲ ਜੂਗੀ? 7 ਸਾਲ ਤੇ 5 ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਉਹਨਾਂ ਨੂੰ ਕਿੰਨੀ ਬੇਰਹਿਮੀ ਨਾਲ ਚਿਣਤਾ ਕੰਧਾਂ 'ਚ ਸੂਬਾ ਸਰਹੰਦ ਨੇ, ਤੇ ਚਿਣਿਆ ਵੀ ਏਦਾਂ, ਜਦੋਂ ਗੋਡਿਆਂ ਤੱਕ ਕੰਧ ਆ ਗਈ ਤਾਂ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਹੈ। ਉਹ ਕਹਿੰਦੇ ਇੱਟ ਛਿੱਲਣੀ ਪੈਣੀ ਹੈ। ਉਹ ਕਹਿੰਦਾ, ਸੂਬਾ ਕਹਿੰਦਾ ਇੱਟ ਨਹੀਂ ਛਿੱਲਣੀ, ਗੋਡੇ ਛਿੱਲੋ। ਚਾਰੇ ਗੋਡੇ ਛਿਲਾਤੇ ਜਨਾਬ। ਇਹੋ ਜਿਹੀਆਂ ਕੁਰਬਾਨੀਆਂ ਸਾਡੀਆਂ ਪਈਆਂ ਨੇ। ਤੁਸੀਂ ਸ਼ਰਧਾਂਜਲੀ ਕਿਉਂ ਨਹੀਂ ਦਿੰਦੇ? ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਕੀ ਕਰਨਾ ਹੈ। ਮੈਂ ਕਿਹਾ ਜੀ ਲਿਖ ਦਿੰਨਾ। ਕਹਿੰਦੇ ਉਹ ਰੌਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਆਪੇ ਮਨਾ ਲੂੰਗਾ, ਨਹੀਂ ਰੌਲਾ ਪਾਉਂਦੇ, ਤੁਸੀਂ ਸ਼ਰਧਾਂਜਲੀ ਦਿਓ। ਅਗਲੇ ਦਿਨ ਮੈਂ ਆਇਆ, ਮੈਂ ਉਹਨਾਂ ਨੂੰ ਵੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਸ਼ਰਧਾਂਜਲੀ ਦੇਣੀ ਹੈ, ਤੁਸੀਂ ਰੌਲਾ ਨਾ ਪਾਇਓ, ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ, ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਮੈਂ ਤੁਹਾਡੇ ਨਾਲ ਖੜ ਜਾਊਂਗਾ। ਉਹ ਕਹਿੰਦੇ ਠੀਕ ਹੈ। ਵੀਰੋ, ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਪਾਰਲੀਮੈਂਟ 'ਚੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਆ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਰਹੇ ਆ, ਆ ਹੁਣ ਤੱਕ ਜਿਹੜੇ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਰਹੇ ਆ ਆਪਦੇ ਵਾਲੀ ਤੱਕੜੀ ਨੂੰ, ਉਹਨਾਂ ਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ। ਬੀਬੀ ਅਰਜ਼ੀ ਹੋਈ ਪਾਈ ਹੋਵੇ, ਚਲੋ ਉਹਨੇ ਰਿਜੈਕਟ ਕਰਤੀ ਹੋਵੇ, ਮੰਨ ਵੀ ਆਪਦੇ ਵੱਲੋਂ ਤਾਂ ਪਾਈ ਹੋਵੇ ਨਾ। ਇਹ ਵੀਰੋ ਆਪਾਂ ਬਾਬੇ ਨਾਨਕ ਦੀ ਤੱਕੜੀ ਸਮਝਦੇ ਹਾਂ। ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਬਜਰੀ ਵੀ ਮੇਰੀ, ਸਭ ਕੁਝ ਮੇਰਾ ਮੇਰਾ ਤੋਲਦੀ ਹੈ। ਇਹਨਾਂ ਪਿੱਛੇ ਲੱਗ ਉਹ ਹੁਣ ਕਹੀ ਜਾਂਦਾ ਉਹ ਸੁਖਬੀਰ ਬਾਦਲ, ਪੰਜਾਬ ਨੂੰ ਬਚਾ ਲਓ। ਉਹ ਮਾਰਿਆ ਕਿਹਨੇ ਸੀ ਭਾਈ? ਤੁਹਾਡੇ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ, ਪੰਜਾਬ ਤਾਂ ਬਚ ਗਿਆ ਹੁਣ। ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ, ਪੰਜਾਬ ਨੂੰ ਬਚਾਓ। ਲੈ ਦੱਸੋ, ਬਸ ਕਰੋ ਭਾਈ, ਬਹੁਤ ਹੋ ਗਿਆ ਯਾਰ, ਕੋਈ ਕੋਈ ਛੱਡ ਦੋ। ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਛੱਡ ਦੋ ਯਾਰ, ਪੰਜਾਬ ਤੇ ਰਹਿਮ ਕਰ ਲਓ। ਸੋ ਵੀਰੋ, ਕਮੀਆਂ ਸਾਡੇ 'ਚ ਰਹੀਆਂ ਹੋਣਗੀਆਂ, ਪਰ ਇਨਸਾਨ ਆ, ਕੋਈ ਵੀ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ। ਕਮੀਆਂ ਰਹੀਆਂ ਹੋਣਗੀਆਂ, ਪਰ ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਹਾਂ। ਕੋਈ ਕਮੀ ਰਹੀ ਹੋਵੇ ਸਾਨੂੰ ਰੋਕ ਲਿਓ, ਮੋਢਾ ਫੜ ਕੇ, ਬਾਂਹ ਫੜ ਕੇ ਵੀ ਇੱਥੇ ਗਲਤ ਹੈ ਕਾਕਾ, ਐਂ ਕਰ ਲਓ। ਇਹਨਾਂ ਨੂੰ ਮਿਲ ਸਕਦੇ ਆਪਾਂ ਏਦਾਂ ਕਦੇ? ਇਹ ਕਦੇ ਆਉਂਦੇ ਆ ਕਦੇ? ਇਹਨਾਂ ਨੂੰ ਨਹੀਂ ਮਿਲ ਸਕਦੇ। ਇਹ ਇਹੋ ਜਿਹੇ ਧੁੱਪਾਂ 'ਚ ਖੜਦੇ ਨਹੀਂ। Oh no, temperature is too high. ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ, ਇਹ ਕੀ ਰੀਸ ਕਰਨਗੇ ਸਾਡੀ? ਇਹ ਤਾਂ ਇਹ ਇੰਨੀ ਧੁੱਪ ਚ ਆ ਨਹੀਂ ਸਕਦੇ, ਕੁਮਲਾ ਜਾਂਦੇ ਨੇ, ਗਮਲਿਆਂ ਵਾਲੇ ਫੁੱਲ ਨੇ ਇਹ। ਆਪਾਂ ਬੋਹੜ ਆਂ ਗੇਂਦੇ ਵਾਲੇ, ਆਪਾਂ ਤਾਂ 24 ਘੰਟੇ ਐਂ ਕਰਦੇ ਰਹਿੰਦੇ ਹਾਂ। ਮਸਤ ਮਲੰਗੀ। ਇੱਥੇ 10 ਮਿੰਟ, 10 ਮਿੰਟ ਤਾਂ ਐਂਬੂਲੈਂਸ ਪਾ ਕੇ ਲੈ ਕੇ ਜਾਣੇ ਪੈਣਗੇ ਵੀ ਚੱਕਰ ਆ ਗਿਆ। ਚੱਕਰ ਵੀ ਨਹੀਂ ਪਤਾ, ਅੰਗਰੇਜ਼ੀ ਚ ਕਹਿੰਦੇ ਆ ਫੇਂਟ ਹੋ ਗਿਆ। ਲੈ ਦੱਸੋ, ਸਾਨੂੰ ਤਾਂ ਪਤਾ ਨਹੀਂ ਫੇਂਟ ਕੀ ਹੁੰਦਾ, ਸਾਨੂੰ ਤਾਂ ਚੱਕਰ ਹੀ ਆਉਂਦੇ ਆ।
ਜੀ। ਸਾਨੂੰ ਤਾਂ ਧੁੱਪ ਧੱਪ ਨਾਲ ਚੱਕਰ ਤਾਂ ਆ ਜਾਂਦੇ ਆ, ਪਰ ਫੇਂਟ ਫੂੰਟ ਨਹੀਂ ਹੋਏ ਕਦੇ ਅਸੀਂ। ਆਹੀ ਤਾਂ ਫਾਇਦਾ ਆਪਣਾ। ਸੋ ਇਸ ਕਰਕੇ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਜਿਵਾਂਗੇ, ਐਂ ਰਵਾਂਗੇ। ਕੋਈ ਕੁਰਸੀਆਂ ਨਾਲ, ਕੋਈ ਅਹੁਦਿਆਂ ਨਾਲ ਫਰਕ ਨਹੀਂ ਪੈਂਦਾ, ਪਰ ਪੰਜਾਬ ਦੇ ਕੰਮ ਆ ਜਾਈਏ, ਪੰਜਾਬ ਦੇ ਕੰਮ ਆ ਜਾਈਏ। ਮੈਂ ਕਿਸੇ ਟੀਵੀ ਚੈਨਲ ਤੇ ਬੋਲ ਰਿਹਾ ਸੀ, ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ ਵੀ ਹੁਣੇ ਤੁਹਾਨੂੰ ਅਸੀਂ ਕਿਸੇ ਲੀਡਰ ਦਾ ਨਾਂ ਲਵਾਂਗੇ, ਤੁਸੀਂ ਉਹਦੇ ਬਾਰੇ ਹੁਣੇ ਹੀ ਦੱਸੋਗੇ, ਚਾਹੇ ਕੋਈ ਸ਼ੇਅਰ ਬੋਲ ਦਿਓ, ਚਾਹੇ ਕੋਈ ਕੁਝ ਵੀ। ਮੈਂ ਕਿਹਾ ਜੀ ਚਲੋ, ਲਾਈਵ ਸੀਗਾ, ਹੁਣ ਉੱਥੇ ਸੋਚਣ ਦਾ ਵੀ ਟਾਈਮ ਨਹੀਂ, ਨਾ ਕੱਟਣ ਦਾ ਟਾਈਮ ਹੈ। ਤੇ ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲ 'ਚ ਪੜ੍ਹੇ ਨੇ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਇਹ ਪਟਿਆਲੇ ਵਾਲੇ ਰਾਜੇ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ, ਮੈਂ ਲੋਕਾਂ ਨਾਲ ਕਦੇ ਨਹੀਂ ਦੇਖੇ ਜੀ। ਕਹਿੰਦੇ ਜੀ ਅਰਵਿੰਦ ਕੇਜਰੀਵਾਲ, ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਉਹ ਸ਼ੇਰ ਹੈ ਭਗਤ ਸਿੰਘ ਦਾ ਲਿਖਿਆ ਕਿ इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਕਹਿੰਦੇ ਜੀ ਭਗਵੰਤ ਮਾਨ, ਮੇਰਾ ਨਾਂ ਲੈਤਾ। ਮੈਂ ਕਿਹਾ ਯਾਰ ਮੈਂ ਹੁਣ ਆਪਣੇ ਬਾਰੇ ਕੀ ਬੋਲਾਂ, ਮੈਂ ਤਾਂ ਇੰਨਾ ਹੀ ਕਿਹਾ ਫਿਰ, ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਵੱਲੇ ਤਾਂ ਬੱਲੇ ਬੱਲੇ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ। ਥੋੜਾ ਜਿਹਾ ਹੋਰ ਕਰ ਦੋ, ਇੱਥੇ ਹੀ ਫਿਰਦੇ ਹੋਣੇ ਕਾਂਗਰਸੀ, ਦੋ ਚਾਰ ਤਾਂ ਆਏ ਵੀ ਹੋਣਗੇ। ਇਹ ਦੱਸਣ ਵਾਸਤੇ ਭੇਜੇ ਹੁੰਦੇ ਨੇ ਨਾ ਵੀ ਦੇਖੀਂ ਭਲਾ ਭਗਵੰਤ ਮਾਨ ਨੇ ਕੀ ਕਿਹਾ। ਫਿਰ ਉਹ ਪੁੱਛਣਗੇ ਨਾਅਰੇ ਕਿੰਨੀ ਕੁ ਜ਼ੋਰ ਦੀ ਲੱਗ ਰਹੇ ਸੀ, ਤੇ ਫਿਰ ਇਹ ਦੱਸਣ ਦੀ ਲੋੜ ਨਾ ਪਵੇ, ਉਹ ਕਹਿਣ ਕਿ ਨਾਅਰੇ ਤਾਂ ਤੁਸੀਂ ਵੀ ਸੁਣ ਲਏ ਹੋਣੇ ਜੀ, ਇੰਨਾ ਉੱਚੀ ਸੀ, ਸਾਡੇ ਤਾਂ ਆਪ ਹਜੇ ਕੰਨ ਕੰਨ ਟੈਂ ਟੈਂ ਕਰੀ ਜਾਂਦੇ ਆ। ਸੋ ਇਸ ਕਰਕੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।